Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਟਿੰਕਾ ਜੱਟ। Ludhiana ਪੁਲਿਸ ਅਤੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਚੌਂਕੀ ਬਸੰਤ ਪਾਰਕ ਦੇ ਅਧੀਨ ਪੈਂਦੇ ਜੁਝਾਰ ਨਗਰ ਦੇ ਵਿੱਚ ਲਗਭਗ 24 ਪੇਟੀਆਂ ਜਿਹੜੀਆਂ ਸ਼ਰਾਬ ਦੀਆਂ, ਉਹ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਆਧਾਰ ਦੇ ਉੱਪਰ ਫੜੀਆਂ ਗਈਆਂ ਹਨ, ਕਿਉਂਕਿ ਇਹ ਜਿਹੜੇ ਦੋਸ਼ੀ ਨੇ, ਜਿਹੜੀ ਇਹ ਸ਼ਰਾਬ ਇਹ ਚੰਡੀਗੜ੍ਹ ਦੀ ਹੈ, ਚੰਡੀਗੜ੍ਹ ਮਾਰਕਾ, ਜੋ ਕਿ ਸਸਤੇ ਭਾਅ ਤੋਂ ਲਿਆ ਕੇ ਚੰਡੀਗੜ੍ਹੋਂ Ludhiana ਦੇ ਵਿੱਚ ਮਹਿੰਗੇ ਭਾਅ ਵੇਚਦੇ ਸਨ। ਗੁਪਤ ਸੂਚਨਾ ਦੇ ਆਧਾਰ ਤੇ ਚੌਂਕੀ ਬਸੰਤ ਪਾਰਕ, ਥਾਣਾ ਸ਼ਿਮਲਾਪੁਰੀ ਦੇ ਵੱਲੋਂ ਇਹਨਾਂ ਦੇ ਉੱਪਰ, ਜਿਹੜੇ ਦੋਸ਼ੀਆਂ ਦੇ ਉੱਪਰ ਕਾਰਵਾਈ ਕੀਤੀ ਗਈ, ਮਾਮਲਾ ਵੀ ਦਰਜ ਕੀਤਾ ਗਿਆ ਅਤੇ ਸ਼ਰਾਬ ਵੀ ਜਿਹੜੀ ਮੌਕੇ ਦੇ ਉੱਪਰ ਬਰਾਮਦ ਕੀਤੀ ਗਈ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਵੀ ਪੁਲਿਸ ਤੇ ਐਕਸਾਈਜ਼ ਵਿਭਾਗ ਦੀ ਟੀਮ ਦੇ ਵੱਲੋਂ ਇਹਨਾਂ ਦੇ ਉੱਪਰ ਵਿਭਾਗੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਵੇਗੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਕਲੀ ਸ਼ਰਾਬ ਲੋਕ ਜਿਹੜੇ ਵੇਚਦੇ ਨੇ ਜਾਂ ਸਸਤੀ ਜਿਹੜੀ ਸ਼ਰਾਬ ਲਿਆ ਕੇ ਵੇਚਦੇ ਨੇ, ਉਸ ਦੇ ਉੱਪਰ ਜਿਹੜੀ Ludhiana ਪੁਲਿਸ ਉਹ ਵੱਡੀ ਕਾਰਵਾਈ ਕਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ।
ਜਿਹੜਾ ਕੱਲ ਸ਼ਰਾਬ ਫੜੀ ਗਈ ਹੈ, ਕਿੱਥੋਂ ਫੜੀ ਗਈ ਹੈ ਤੇ ਕਿੰਨੀਆਂ ਬੋਤਲਾਂ ਬਰਾਮਦ ਹੋਈਆਂ?
ਇਹ ਜਿਹੜੀ ਸ਼ਰਾਬ ਹੈ, ਗਲੀ ਨੰਬਰ 12 ਜੁਝਾਰ ਨਗਰ ਦੇ ਵਿੱਚੋਂ ਫੜੀ ਗਈ ਹੈ ਤੇ 24 ਪੇਟੀਆਂ, 288 ਬੋਤਲਾਂ ਰਿਕਵਰ ਹੋਈਆਂ ਨੇ।
ਸਰ, ਕਿਸ ਤਰ੍ਹਾਂ ਮਤਲਬ ਰੇਡ ਮਾਰੀ ਗਈ ਸੀ ਜਾਂ ਕੋਈ ਗੁਪਤ ਸੂਚਨਾ ਮਿਲੀ ਹੈ?
ਹਾਂਜੀ, ਗੁਪਤ ਸੂਚਨਾ ਮਿਲੀ ਸੀਗੀ, ਉਹਦੇ ਬਿਹਾਫ ਦੇ ਉੱਤੇ ਰੇਡ ਕਰਕੇ ਤੇ ਉਹ ਫੜਿਆ ਗਿਆ ਜੀ।
ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਸ ਦੇ ਉੱਪਰ?
ਨਹੀਂ, ਹਜੇ ਨਹੀਂ। ਬਾਕੀ ਤਫਤੀਸ਼ ਕਰ ਰਹੇ ਹਾਂ ਅਸੀਂ।
ਠੀਕ ਹੈ ਜੀ।
ਰਿਕਾਰਡ ਚੈੱਕ ਕਰਕੇ ਜੀ ਕੋਈ ਵੀ ਤੋਂ ਲਿਆਵਾਂਗੇ।
ਤੇ ਕਿੰਨੀ ਦੇਰ ਤੋਂ ਲੱਗ ਰਿਹਾ ਸੀ, ਕੋਈ ਜਾਣਕਾਰੀ, ਸ਼ਰਾਬ ਜਿਹੜਾ ਵੇਚ ਰਿਹਾ ਸੀ?
ਜੋ ਫਿਲਹਾਲ ਫਸਟ ਇਨਫੋਰਮੇਸ਼ਨ 2 ਕੁ ਮਹੀਨੇ ਤੋਂ ਹੀ ਲੱਗੇ ਹੋਏ ਸੀ।
ਠੀਕ ਹੈ ਜੀ। ਕਿੰਨੇ ਜਣਿਆਂ ਤੇ ਪਰਚਾ ਦਰਜ ਹੈ ਜੀ?
ਦੋ ਜਣੇ।